ਨੇ ਆਈ ਬੀਤੇ ਦਿਨੀ 31 ਸਾਲਾ ਨੌਜਵਾਨ ਨਿਰਮਲ ਸਿੰਘ ਦੀ ਅਚਾਨਕ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਮਿਲੀ ਜਾਣਕਾਰੀ ਅਨੁਸਾਰ ਪਿੰਡ ਛਾਪਿਆਂ ਵਾਲੇ ਨੇੜੇ ਬਾਬਾ ਬਕਾਲਾ ਸਾਇਬ थाना ਬਿਆਸ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਨਿਰਮਲ ਸਿੰਘ 2 ਸਾਲ ਪਹਿਲਾਂ ਹੀ ਇਟਲੀ ਪਹੁੰਚਿਆ ਸੀ ਤੇ ਪੇਪਰਾਂ ਦੀ ਆਸ ਵਿੱਚ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਿਆ ਬੀਤੇ ਦਿਨ ਉਸ ਦੀ ਮੌਤ ਹੋ ਗਈ ਮ੍ਰਿਤਕ ਦੀ ਮਾਤਾ ਵਰਿੰਦਰ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਜੀਤ ਸਿੰਘ ਦਾ ਸਾਆ ਵੀ ਉਸ ਉੱਪਰ ਉੱਠ ਚੁੱਕਿਆ ਹੈ ਤੇ ਸਾਡੇ ਘਰ ਦੀ ਆਰਥਿਕ ਹਾਲਤ ਮਾੜੀ ਸੀ ਜਿਸ ਕਾਰਨ ਮੇਰੇ ਪੁੱਤਰ ਰੋਜੀ ਰੋਟੀ ਲਈ ਇਟਲੀ ਗਿਆ ਸੀ ਕੀ ਨਾਈ ਤੁਹਾਡਾ ਇਨਰ ਜਰਨੈਲ ਸਿੰਘ ਕੀ ਲੱਗਦੇ ਸੀ ਤੁਹਾਡੇ ਇਹ ਮੇਰਾ ਵੱਡਾ ਬ੍ਰਦਰ ਸੀ ਕਿੰਨੀ ਉਮਰ ਸੀ ਕਿੰਨਾ ਵੇ 31 ਸਾਲ ਦਾ ਸੀ ਕਿਹੜੀ ਕੰਟਰੀ ਵਿੱਚ ਰਹਿੰਦਾ ਸੀ ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ ਚ ਰਹਿੰਦਾ ਸੀ ਕਿਹੜੇ ਕੰਮ ਕਰਦਾ ਸੀ ਬਿਲਡਿੰਗ ਦਾ ਕੰਮ ਕਰਦਾ ਸੀ ਵੈਲਡਿੰਗ ਦਾ ਕੰਮ ਹਾਂਜੀ ਕਿਵੇਂ ਕਾਰਨ ਕੀ ਬਣਿਆ ਸਾਰਾ ਡੈਥ ਦਾ ਇਹ ਐਕਸੀਡੈਂਟ ਹੋਇਆ ਭਾਈ ਇਹ ਦੱਸ ਤੁਹਾਨੂੰ ਕਿਵੇਂ ਪਤਾ ਲੱਗਾ ਉਹਦੇ ਫਰੈਂਡ ਨੇ ਕਾਲ ਕੀਤਾ ਮੇਰੀ ਭਾਬੀ ਦਾ ਬ੍ਰਦਰ ਹੈ ਉੱਥੇ ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇਧਰ ਨਰਮਲ ਐਕਸੀਡੈਂਟ ਹੋ ਗਿਆ। ਉਹ ਫੇਰ ਪਤਾ ਲੱਗਾ ਸਾਨੂੰ ਸਾਰਾ ਉਹਨੇ ਸਾਨੂੰ ਕਾਲ ਕੀਤੀ ਸੀ। ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ? ਇਹ 1 ਵੀਕ ਹੋ ਚੱਲਿਆ ਹੈ। ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ। ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ? ਨਹੀਂ ਸਰ ਹਲੇ ਨਹੀਂ ਕੋਈ। ਕੀ ਕਰਨ ਡੈੱਡ ਬੋਡੀ ਨਾਮ ਹੰਡਾ ਕਰਨ? ਇਹੀ ਅਸੀਂ ਤਾਂ ਬਸ ਇਹੋ ਰਿਕਵੈਸਟ ਕਰਦੇ ਆ ਐਨਆਰਆਈ ਵੀਰਾਂ ਗਾੜੀ ਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬੋਡੀ ਆ ਉਹ ਜਲਦ ਜਲਦ ਤੇ ਇੰਡੀਆ ਭੇਜੀ ਜਾਵੇ। ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀ ਸਾਰੇ ਕੰਮ ਕਰ ਲੈਣਾ ਤੁਹਾਡੇ ਬ੍ਰਦਰ ਦੀ ਮੈਰਿਜ ਹੋਈ ਸੀ ਹਾਂਜੀ ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ ਪਿੱਛੇ ਉਹਦੀ ਇੱਕ ਵਾਈਫ ਆ ਸੁਣਨ ਦੇ ਚਾਰੇ ਉਹਨਾਂ ਦੇ ਪਿਤਾ ਜੀ ਦਾ ਵਿਦੇਹਾਂਤ ਜਿਹੜਾ ਥੋੜਾ ਕੰਮ ਪਹਿਲੇ ਹੋਇਆ ਸੀਗਾ ਹਾਂਜੀ ਸਾਡੇ ਪਿਤਾ ਜੀ ਦਾ ਦਿਹਾਂਤ ਨੂੰ 9 ਸਾਲ ਹੋ ਜਾਣੇ ਆ ਤੇ ਬਸ ਸਾਰਾ ਘਰ ਇਹਦੇ ਸਿਰ ਤੇ ਹੀ ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ ਜੋ ਰੋਜੀ ਰੋਟੀ ਖਾਂਦੇ ਸੀ ਇਹਦੇ ਸਿਰ ਤੇ ਸਾਰੀ ਕਿੰਨੇ ਟਾਈਮ ਤੋਂ ਬੇਸਿਕੇ ਬਾਹਰ 3 ਸਾਲ ਹੋ ਗਏ ਨੇ ਆ ਕੀ ਮੰਗ ਕੇ ਆ ਹੁਣ ਤੁਹਾਡੀ ਇਸ ਤੋਂ ਮੰਗ ਬਸ ਇਹੀ ਐ ਨਰਾਇਨ ਵੀਰਾ ਗਾੜੀ ਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਜਲਦੀ ਸਾਡੇ ਘਰ ਭੇਜੀ ਜਾਵੇ ਤੇ ਜਿਹੜੀ ਸਾਡੀ ਮੱਤ ਕੀਤੀ ਜਾਵੇ ਠੀਕ ਫਰਮਨ ਸਿੰਘ ਕੀ ਗੱਲ ਹੋਈ ਸਾਰੀ ਇਹ ਪੁੱਤ ਆਪਣਿਆਂ ਨੂੰ ਵਿਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ ਹਾਂ ਨੂੰ ਪਤਾ ਉੱਥੇ ਇਹਦੇ ਨਾਲ ਕੀ ਵਾਪਰਿਆ ਕੀ ਨਹੀਂ ਵਾਪਰਿਆ ਹਾਂ ਤੇ ਫੋਨ ਹੀ ਆਇਆ ਇਹ ਦਾ ਐਕਸੀਡੈਂਟ ਹੋ ਗਿਆ ਉਹਦਰ ਇਹੀ ਤੇ ਉਹਨੂੰ ਹੋਰ ਪੀਲ ਕਰਦੇ ਆਂ ਕਿ ਸਾਡੀ ਹੈਲਪ ਕਰੋ ਸਾਡੀ ਬੱਚੀ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ ਮੈਂ ਇੱਕ ਵਾਰ ਆਪਣੇ ਕਿਦਾਂ ਟਾਈਮ ਹੋ ਗਿਆ ਇਕ ਲੈਣ ਨੂੰ ਐਕਸੀਡੈਂਟ 17 ਤਰੀਕ ਦਾ ਹੋਇਆ ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇਥੇ ਇੰਡੀਆ ਚ ਚਾਹੀਏ ਕਿੱਥੀਆਂ ਨਹੀਂ ਆਈ ਇਹੋ ਅਪੀਲ ਕਰਦੇ ਆਂ ਸਾਡੀ ਹੈਲਪ ਕਰੋ ਕਿ ਤੱਕ ਇੰਡੀਆ ਕਿਉਂ ਨਹੀਂ ਆਈ ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਵੀ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ ਹਾਂਜੀ ਅਸੀਂ ਉਥੇ ਇੱਕ ਗੁਰਦਵਾਰਿਆਂ ਸੰਸਤਾ ਵਾਲਿਆਂ ਨੇ ਕੀਤੀ ਗਾ ਲੋਕ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ ਇੰਡੀਆ ਭੇਜਾਂਗੇ ਪਰ ਹਾਲੇ ਤੱਕ ਸਾਨੂੰ ਟਾਈਮ ਲੱਗੂਗਾ ਥੋੜਾ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਇੱਕ ਦੋ ਘਾਕੇ ਇੱਕ ਗੁੱਡੀ